ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਦਿਲੋਂ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡੀ ਖਬਰ। ਜੇਕਰ ਆਪਾਂ ਗੱਲ ਕਰੀਏ ਅੱਜ ਕੱਲ੍ਹ ਦਾ ਇੱਕ ਮੁੱਦਾ ਹੈ, ਜੋ ਕੱਲ੍ਹ ਦੀ, ਸੌਰੀ, ਪਰਸੋਂ ਦੀ ਘਟਨਾ ਹੈ, ਜੋ ਹਮਦਰਦ ਟੀਵੀ ਕੈਨੇਡਾ ਦਾ ਦਫ਼ਤਰ ਹੈ ਚੰਡੀਗੜ੍ਹ ਵਿਖੇ ਸਥਿਤ, ਉੱਥੇ ਇੱਕ ਐਂਕਰ ਨੇ ਨਾਲ ਰਿਪੋਰਟਰ ਨੇ ਗੁਰਪਿਆਰ ਸਿੰਘ ਜੀ, ਉਹਨਾਂ ਨਾਲ ਜੋ ਘਟਨਾ ਵਾਪਰੀ ਹੈ, ਨਿਹੰਗ ਸਿੰਘ ਦੇ ਬਾਣੇ ਵਿੱਚ ਦੋ ਵਿਅਕਤੀ ਜਿਹੜਾ ਹੈਗਾ ਉੱਥੇ ਆਉਂਦੇ ਨੇ, ਉਹਨਾਂ ਨਾਲ ਹੱਥ ਮਿਲਾਉਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਬਾਹਰ ਲੈ ਕੇ ਜਾਂਦੇ ਨੇ ਤੇ ਉਹ ਅਗਵਾ ਹੋ ਜਾਂਦੇ ਨੇ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਵੀਡੀਓ ਬਹੁਤ ਵਾਇਰਲ ਹੁੰਦੀ ਹੈ, ਕਾਫੀ ਚੈਨਲਾਂ ਦਾ ਜਿਹੜਾ ਸਹਿਯੋਗ ਮਿਲਦਾ ਹਮਦਰਦ ਟੀਵੀ ਨੂੰ, ਨਾਲ ਹੋਰ ਜਿਹੜਾ ਹੈਗਾ ਮੀਡੀਆ ਤੇ ਨਾਲ ਪੁਲਿਸ ਤੇ ਹੋਰ ਜੀ ਪ੍ਰਸ਼ਾਸਨ ਦੀ ਜਿਹੜਾ ਮਦਦ ਮਿਲਦੀ ਹੈ। ਤਾਂ ਉਸ ਤੋਂ ਬਾਅਦ ਕੱਲ੍ਹ ਜਿਹੜਾ ਹੈਗਾ ਥਾਣਾ ਸਿਟੀ ਕੋਟਕਪੂਰਾ ਪੁਲਿਸ ਰਾਹੀਂ ਜਿਹੜਾ ਹੈਗਾ ਗੁਰਦੁਆਰਾ ਦਸਵੀਂ ਪਾਤਸ਼ਾਹੀ ਕੋਟਕਪੂਰਾ ਵਿਖੇ ਜੋ ਗੁਰਪਿਆਰ ਸਿੰਘ ਜੀ ਜੋ ਲਾਪਤਾ ਹੋਏ ਸੀਗੇ, ਜਿਨ੍ਹਾਂ ਨੂੰ ਅਗਵਾ ਕਰ ਲਿਆ ਜਾਂਦਾ ਅਗਿਆਤ ਵਿਅਕਤੀਆਂ ਵੱਲੋਂ, ਆਪਾਂ ਉਹਨਾਂ ਦੀ ਜਿਹੜਾ ਜਾਣਕਾਰੀ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਸਾਡੇ ਨਾਲ ਮੌਜੂਦ ਨੇ ਬਾਬਾ ਕੁਲਵੰਤ ਸਿੰਘ ਚਾਣਕਿਆ ਜੀ ਜਥੇਦਾਰ, ਜੋ ਕੋਟਕਪੂਰਾ ਤੋਂ ਗੁਰਦੁਆਰਾ ਦਸਵੀਂ ਪਾਤਸ਼ਾਹੀ ਦੇ ਮੁੱਖ ਪ੍ਰਬੰਧਕ ਨੇ। ਇਹ ਸਾਡੇ ਨਾਲ ਗੱਲਬਾਤ ਕਰਨਗੇ ਅੱਜ। ਅੱਜ ਦਾ ਜੋ ਵਿਸ਼ਾ ਹੈਗਾ, ਜੋ ਤੁਹਾਨੂੰ ਦੱਸ ਹੀ ਦਿੱਤਾ, ਕੱਲ੍ਹ ਜੋ ਗੁਰਪਿਆਰ ਸਿੰਘ ਸੀ, ਉਹਨਾਂ ਨੇ ਜੋ ਮਤਲਬ ਅਗਵਾ ਕੀਤਾ ਗਿਆ ਸੀ, ਹਮਦਰਦ ਟੀਵੀ ਤੋਂ ਪੱਤਰਕਾਰ ਸੀ, ਨਾਲ ਐਂਕਰ ਸੀਗਾ, ਉਹਦੀ ਜਾਣਕਾਰੀ ਵਾਸਤੇ ਅੱਜ ਜਿਹੜਾ ਹੈਗਾ ਬਾਬਾ ਜੀ ਨਾਲ ਜੁੜੇ ਹਾਂ। ਸਭ ਤੋਂ ਪਹਿਲਾਂ ਆਪਾਂ ਬਾਬਾ ਜੀ ਨਾਲ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਦੱਸਿਓ ਸਰ, ਕੱਲ੍ਹ ਦੀ ਜਿਹੜੀ ਘਟਨਾ ਸੀ, ਗੁਰਪਿਆਰ ਸਿੰਘ ਨਾਂ ਦਾ ਇੱਕ ਵਿਅਕਤੀ ਸੀਗਾ, ਉਹ ਕੋਟਕਪੂਰਾ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿੱਚ ਸ਼ਰਨ ਲਈ ਆਉਂਦਾ ਤੇ ਉਸ ਤੋਂ ਬਾਅਦ ਤੁਸੀਂ ਕੋਟਕਪੂਰਾ ਪੁਲਿਸ ਰਾਹੀਂ ਉਹਨਾਂ ਨੂੰ ਸੇਫਟੀ ਪ੍ਰਦਾਨ ਕਰਦੇ ਹੋਏ ਸੀਆਈ ਮੋਹਾਲੀ ਨੂੰ।
ਨਹੀਂ, ਦੇਖੋ, ਸ਼ਰਨ ਲੈ ਕੇ ਨਹੀਂ ਆਇਆ ਉਹ। ਉਹ ਤਾਂ ਉਹਨਾਂ ਦੇ ਨਾਲ ਹੀ ਹਮ ਸਫਰ ਹੋ ਕੇ ਗੱਡੀ ਦੇ ਵਿੱਚ ਆਇਆ। ਸਾਨੂੰ ਨਹੀਂ ਪਤਾ ਵੀ ਕਿਵੇਂ ਆਇਆ। ਸਾਨੂੰ ਇਸ ਬਾਰੇ ਕੋਈ, ਨਾ ਅਸੀਂ ਗੁਰਪਿਆਰ ਨੂੰ ਜਾਣਦੇ ਹਾਂ, ਨਾ ਅਸੀਂ ਉਹਨਾਂ ਨੂੰ ਬਾਈ ਨੇਮ ਜਾਣਦੇ ਹਾਂ। ਠੀਕ ਹੈ, ਕਿਤੇ ਰਸਤੇ 'ਚ ਸਤਿ ਸ੍ਰੀ ਅਕਾਲ ਹੋ ਜਾਏ ਤਾਂ ਆਪਣਾ ਉਹ ਜਨਰਲ ਗੱਲ ਹੈ। ਪਰ ਉਹ ਜਦੋਂ ਇੱਥੇ ਆਏ ਨੇ, ਉਹਨਾਂ ਨਾਲ ਆਪ 'ਚ ਤਕਰਾਰ ਹੋਇਆ। ਜਦੋਂ ਤਕਰਾਰ ਹੋਣ ਤੋਂ ਬਾਅਦ ਉਹ ਜਦੋਂ ਮਾੜੀ ਮੋਟੀ ਉਹਨਾਂ ਨੇ ਕੁੱਟਮਾਰ ਕੀਤੀ ਹੈ, ਸਾਡੇ ਧਿਆਨ 'ਚ ਆਇਆ। ਮੈਂ ਉਸੇ ਵੇਲੇ ਤੁਰੰਤ ਦਖਲ ਦਿੰਦਿਆਂ ਹੋਇਆਂ, ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ, ਗੁਰਦੁਆਰਾ ਪਾਤਸ਼ਾਹੀ ਦਸਵੀਂ ਜਿਹੜਾ ਮੈਂ ਇੱਥੇ 28 ਸਾਲਾਂ ਤੋਂ ਮੈਨੂੰ ਸਿੰਘ ਸਾਹਿਬਾਨ ਜਥੇਦਾਰ ਬਾਬਾ ਸੰਤਾ ਸਿੰਘ ਨੇ ਨਿਯੁਕਤ ਕੀਤਾ ਹੋਇਆ ਤੇ ਮੈਂ ਹੁਣ ਵੀ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਸੇਵਾ ਨਿਭਾ ਰਿਹਾ। ਤੇ ਮੈਂ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਕਿ ਮੇਰੀ ਜ਼ਿੰਮੇਵਾਰੀ ਜਿਹੜੇ ਗੁਰਦੁਆਰੇ ਦੀ ਬਾਉਂਡਰੀ ਦੇ ਵਿੱਚ ਕੋਈ ਵੀ ਝਗੜਾ ਹੁੰਦਾ ਕਿਸੇ ਤਰ੍ਹਾਂ ਦਾ, ਉਹ ਸਾਡੀ ਇੱਕ ਪਰਸਨਲ ਜ਼ਿੰਮੇਵਾਰੀ ਹੋ ਜਾਂਦੀ ਹੈ ਕਿ ਇਹਨੂੰ ਸੁਲਝਾਉਣਾ। ਜੇ ਤਾਂ ਅਸੀਂ ਪਿਆਰ ਨਾਲ ਕੋਈ ਗੱਲ ਸਮਝੀਏ ਤੇ ਤੋਰ ਦਿੰਦੇ ਹਾਂ ਅੱਡੋ ਅੱਡ ਕਰਕੇ। ਜੇ ਨਾ, ਮੈਂ ਦੇਖਿਆ ਵੀ ਇਹਨਾਂ ਦਾ ਕੋਈ ਝਗੜਾ ਹੈ, ਉਹ ਕਹਿੰਦੇ ਸਾਡਾ ਪੈਸਿਆਂ ਦਾ ਲੈਣ ਦੇਣ ਦਾ ਝਗੜਾ ਹੈ। ਤੇ ਮੈਂ ਉਸੇ ਵੇਲੇ ਆਪਣੀ ਡਿਊਟੀ ਸਮਝਦਿਆਂ ਹੋਇਆਂ ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਆ ਕੇ ਲੈ ਗਈ ਸੀ। ਜੋ ਅਗਲੀ ਕਾਰਵਾਈ ਕੀਤੀ ਪੁਲਿਸ ਨੇ, ਉਹ ਰਾਉਂਡ ਅਪ ਕਰ ਲਿਆ, ਨਹੀਂ ਕਰ ਲਏ। ਹਾਂਜੀ, ਉਹ ਕੱਲ੍ਹ ਕਾਫੀ ਅਫਸਰ ਆਏ, ਮੀਡੀਆ ਵੀ ਆਇਆ। ਮੇਰਾ ਇਹੀ ਹੈ ਵੀ ਅਸੀਂ ਉਹਨਾਂ ਦੋਨਾਂ ਪਾਰਟੀਆਂ ਨੂੰ ਨਹੀਂ ਜਾਣਦੇ ਵੀ ਕਿੱਥੋਂ ਆਏ ਸੀ, ਕਿੱਥੋਂ ਦੇ ਸੀ।
ਬਾਬਾ ਜੀ, ਜੇਕਰ ਆਪਾਂ ਗੱਲ ਕਰੀਏ ਵੀ ਇਹ ਜਿਹੜੀ ਘਟਨਾ ਵਾਪਰੀ ਹੈ, ਸ਼ੁਰੂ ਤੋਂ ਲੈ ਕੇ ਜੇਕਰ ਆਪਾਂ ਗੱਲ ਕਰੀਏ, ਕੋਈ ਵੀਡੀਓ ਵਾਇਰਲ ਵੀ ਹੋਈ ਆ, ਤੁਸੀਂ ਵੀ ਦੇਖੀ ਹੋਊਗੀ ਉਹ ਵੀਡੀਓ, ਉਹਦੇ ਵਿੱਚ ਦੋ ਨਿਹੰਗ ਸਿੰਘ ਜੋ ਮਤਲਬ ਆਉਂਦੇ ਨੇ, ਉਹ ਉਹਨਾਂ ਨਾਲ ਹੱਥ ਮਿਲਾ ਕੇ ਉਹਨਾਂ ਨੂੰ ਬਾਹਰ ਲੈ ਕੇ ਜਾਂਦੇ ਨੇ ਤੇ ਕਿਡਨੈਪ ਕਰਦੇ ਨੇ। ਬਾਅਦ 'ਚ ਉਹ ਕਹਿੰਦੇ ਨੇ ਵੀ ਮਤਲਬ ਗੁਰਪਿਆਰ ਸਿੰਘ ਜੀ ਇੱਕ ਮਤਲਬ ਆਪਣੀ ਰਿਪੋਰਟ ਦੇ ਵਿੱਚ ਦੱਸਦੇ ਨੇ ਵੀ ਉਹ ਨਿਹੰਗ ਸਿੰਘ ਨਹੀਂ ਸੀਗੇ, ਕੋਈ ਹੋਰ ਹੀ ਮਤਲਬ ਸੀਗੇ ਜੀ।
ਦੇਖੋ, ਮੈਂ ਜਿਹੜੀ ਨਾ ਤੁਸੀਂ ਸਵਾਲ ਕੀਤਾ ਵੀ ਤੁਸੀਂ ਵੀਡੀਓ, ਮੈਂ ਆਪਣਾ ਮੋਬਾਈਲ ਹੀ ਨਹੀਂ ਚਲਾਉਂਦਾ। ਮੈਂ ਕਦੇ ਕੋਈ ਵੀਡੀਓ ਨਹੀਂ ਦੇਖੀ, ਨਾ ਮੈਂ ਕਦੇ WhatsApp ਖੋਲ੍ਹਿਆ, ਨਾ ਕਿਤੇ। ਮੇਰੇ ਕੋਲ ਸਿਰਫ ਕਾਲ ਆ ਗਈ ਤੇ ਮੈਂ ਸੁਣ ਲੈਣਾ ਜਾਂ ਕਾਲ ਕਰ ਦੇਣਾ ਮੈਂ।
ਠੀਕ ਹੈ, ਨਾ ਮੈਨੂੰ WhatsApp ਆਉਂਦਾ, ਨਾ ਗੂਗਲ ਪੇ ਕਰਨੀ, ਮੈਨੂੰ ਕੁਝ ਨਹੀਂ ਆਉਂਦਾ। ਮੈਂ ਸਿਰਫ ਆਪਦਾ ਮੋਬਾਈਲ ਚਲਾਉਣਾ, ਹਾਂਜੀ, ਜਿਹੜਾ ਮੈਨੂੰ ਕੋਈ ਰਿੰਗ ਆ ਜੇ ਉਹ ਸੁਣ ਲੈਣਾ। ਨਾ ਮੈਂ ਕੋਈ ਵੀਡੀਓ ਦੇਖੀ ਵੀ ਪਹਿਲਾਂ ਕੋਈ ਵਾਇਰਲ ਹੋਈ ਸੀ। ਜੇ ਸਾਨੂੰ ਵਾਇਰਲ ਹੁੰਦਾ ਤਾਂ ਫਿਰ ਅਸੀਂ ਕੋਈ ਕਰਦੇ, ਪਰ ਮੈਂ ਕਦੇ ਵੀ ਨਹੀਂ ਕਿਸੇ ਦੀ ਦੇਖੀ। ਮੈਂ ਨਾ YouTube ਤੇ ਨਾ ਕਿਸੇ ਦੀ ਜੋ ਹੈਗਾ, ਮੈਂ ਤਾਂ ਸਿਰਫ ਮੋਬਾਈਲ ਦੇ ਵਿੱਚ ਆਪਦਾ ਫੋਨ ਸੁਣ ਲਿਆ ਤੇ ਫੋਨ ਕਰਤਾ। ਮੇਰਾ ਤਾਂ ਇੰਨਾ ਕੁ ਮੋਬਾਈਲ ਨਾਲ ਸੰਬੰਧ ਹੈ, ਹੋਰ ਕੋਈ ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਇਹਦੇ 'ਚ ਕਰਨਾ ਆਉਂਦਾ, ਕੋਈ ਕੱਢਣਾ ਨਹੀਂ ਆਉਂਦਾ ਕੁਛ, ਠੀਕ ਹੈ ਨਾ, ਮੇਰਾ ਇੱਧਰ ਖਿਆਲ ਹੀ ਹੈ।
ਉਹ ਕਹਿੰਦੇ ਸੀਗੇ ਵੀ ਉਹਨਾਂ ਨੇ ਆਪਣੀ ਵੀਡੀਓ ਵਿੱਚ ਦੱਸਿਆ ਸੀਗਾ ਵੀ ਉਹ ਜਿਹੜਾ ਕਿਡਨੈਪ ਕਰ ਰਹੇ ਸੀਗੇ ਉਹਨਾਂ ਨੂੰ, ਪਹਿਲਾਂ ਉਹ ਸੁਖਨਾ ਝੀਲ, ਮਤਲਬ ਚੰਡੀਗੜ੍ਹ ਦੇ ਇਲਾਕੇ ਵਿੱਚ, ਉਸ ਤੋਂ ਬਾਅਦ ਕੁਰੂਕਸ਼ੇਤਰ ਰੋਡ ਤੋਂ ਹੁੰਦਿਆਂ ਹੋਇਆ ਪਟਿਆਲਾ, ਲੁਧਿਆਣਾ, ਵਾਇਆ ਵਾਇਆ ਬਠਿੰਡਾ, ਮਤਲਬ ਕੋਟਕਪੂਰਾ, ਇਸ ਤਰ੍ਹਾਂ ਕਰ ਕਰਕੇ ਆ ਗਏ। ਵੀ ਉਹ ਕਿ ਦੱਸਦੇ ਨੇ ਵੀ ਜਿਹੜੀ ਮਤਲਬ ਕੈਮਰੇ ਨਾ ਲੱਗੇ ਹੋਣ, ਉਹ ਰਸਤਾ ਉਹਨਾਂ ਨੇ ਯੂਜ਼ ਕੀਤਾ ਵੀ।
ਨਹੀਂ, ਸਾਨੂੰ ਇਹਦੇ ਬਾਰੇ ਕੀ ਪਤਾ ਕਿੱਥੋਂ ਦੀ ਆਏ, ਕਿੱਥੇ ਉਹ ਕਿਡਨੈਪ ਕੀਤਾ, ਨਹੀਂ ਕੀਤਾ, ਇਹ ਸਾਡੇ ਤਾਂ ਇਹ ਕੋਈ ਧਿਆਨ ਚ ਨਹੀਂ ਵੀ ਉਹ ਕਿੱਧਰ ਦੀ ਆਏ। ਗੁਰਦੁਆਰੇ ਨੂੰ ਚਾਰੇ ਪਾਸੇ ਦੀ ਕੋਟਕਪੂਰੇ ਨੂੰ ਰਸਤੇ ਪੈਂਦੇ, ਭਾਵੇਂ ਕੋਈ ਫਿਰੋਜ਼ਪੁਰ ਵੱਲ ਦੀ ਆ ਜਾਏ, ਭਾਵੇਂ ਕੋਈ ਮੁਕਤਸਰ ਵੱਲ ਦੀ ਆ ਜਾਏ, ਭਾਵੇਂ ਕੋਈ ਅੰਮ੍ਰਿਤਸਰ ਵੱਲ ਦੀ ਆ ਜਾਏ, ਭਾਵੇਂ ਕੋਈ ਕਿੱਧਰ ਦੀ ਮਰਜ਼ੀ ਆ ਜਾਏ, ਕਿਤੇ ਵੀ ਕੋਈ ਆ ਜਾ ਸਕਦਾ ਹੈ। ਇਹ ਤਾਂ ਸਾਡੇ ਕੋਈ ਸਾਨੂੰ ਪਤਾ ਨਹੀਂ ਨਾ, ਨਾ ਸਾਡੀ ਜ਼ਿੰਮੇਵਾਰੀ ਹੈ।
ਨਹੀਂ ਬਾਬਾ ਜੀ, ਤੁਸੀਂ ਕਹਿੰਦੇ ਹੋ ਵੀ ਮਤਲਬ ਉਹ ਉਹਨਾਂ ਨਾਲ ਆਇਆ ਸੀਗਾ ਬੈਠ ਕੇ, ਹਮਸਫਰ ਸੀਗਾ, ਪਰ ਉਹਨਾਂ ਨੇ ਤੁਹਾਡੇ ਨਾਲ ਤਾਲਮੇਲ ਕਿਵੇਂ ਕੀਤਾ?
ਨਹੀਂ, ਇਹ ਤਾਂ ਹਜ਼ਾਰਾਂ ਕੱਲ ਸੰਗਤਾਂ ਆਈਆਂ ਨੇ ਇੱਥੇ, ਲੱਖਾਂ ਦੇ ਤਾਦਾਦ ਵਿੱਚ ਕੱਲ ਸੰਗਤਾਂ ਨੇ, ਮੇਰੇ ਸਾਰੇ ਕੈਮਰੇ ਚੈੱਕ ਕਰੋ, ਸੰਗਤਾਂ ਨੇ ਲੱਖਾਂ ਦੇ ਤਾਦਾਦ ਵਿੱਚ। ਸਵੇਰ 2 ਵਜੇ ਨਿਤਨੇਮ ਸ਼ੁਰੂ ਹੋਇਆ, ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਉਦੋਂ ਬਾਅਦ ਸ਼ਾਮ ਦੇ 11:30 ਵਜੇ ਤੱਕ ਲੰਗਰ ਪਾਣੀ ਵਰਤਦਾ ਰਿਹਾ। ਉੱਥੇ ਪਤਾ ਨਹੀਂ ਲੱਗਦਾ ਕੌਣ ਆਇਆ, ਕੌਣ ਨਹੀਂ ਆਇਆ। ਉਹ ਤਾਂ ਬਾਅਦ ਚ ਪੁਲਿਸ ਦੀ ਰਿਪੋਰਟ ਤੋਂ ਪਤਾ ਲੱਗਿਆ ਵੀ ਅਸੀਂ ਇਕੱਠੇ ਆਏ ਸੀ। ਅਸੀਂ ਤਾਂ ਝਗੜਾ ਦੇਖਿਆ ਵੀ ਝਗੜਾ ਕੀ ਹੈ ਤੁਹਾਡਾ ਭਾਈ, ਕਿਉਂ ਮਾਰਦੇ ਹੋ? ਕਹਿੰਦੇ ਸਾਡਾ ਆਹ ਝਗੜਾ ਹੈ। ਮੈਂ ਉਸ ਵੇਲੇ ਦੋਨਾਂ ਪਾਰਟੀਆਂ ਨੂੰ ਅੱਡ ਕਰਕੇ ਤੇ ਪੁਲਿਸ ਨੂੰ ਫੋਨ ਕਰਤਾ। ਇੰਨੀ ਕੁ ਮੇਰੀ ਡਿਊਟੀ ਬਣਦੀ ਸੀ, ਇਹ ਤੋਂ ਵੱਧ ਨਹੀਂ ਮੇਰੀ ਬਣਦੀ।
ਬਾਬਾ ਜੀ, ਆਪਾਂ ਫਿਰ ਇਹ ਮੰਨ ਸਕਦੇ ਹਾਂ ਵੀ ਜਿਹੜਾ ਮਤਲਬ ਕੱਲ ਜੋ ਘਟਨਾ ਹੋਈ ਹੈ ਗੁਰਪਿਆਰ ਸਿੰਘ ਨਾਲ, ਜੋ ਨਿਹੰਗ ਬਾਣੇ ਵਿੱਚ ਜੋ ਇਹ ਹਰਕਤ ਹੋਈ ਆ, ਵੀ ਇਹ ਨਿੰਦਣਯੋਗ ਹੈ ਪੂਰੀ, ਮਤਲਬ ਇਹਦਾ ਵਿਰੋਧ ਕਰਦੇ ਹੋ ਤੁਸੀਂ?
ਦੇਖੋ ਜੀ, ਇਹ ਤਾਂ ਨਿੰਦਣਯੋਗ ਹੀ ਹੈ ਜਿਹੜੀ, ਭਾਵੇਂ ਨਿਹੰਗ ਬਾਣੇ ਚ ਹੋਵੇ ਤੇ ਭਾਵੇਂ ਕੋਈ ਵੀ ਹੋਵੇ, ਭਾਵੇਂ ਸਾਧ ਬਾਣੇ, ਭਾਵੇਂ ਪੰਡਤ ਦਾ ਟਿੱਕਾ ਲਾਇਆ ਹੋਵੇ, ਭਾਵੇਂ ਪੰਡਤ ਦੀ ਮਾਲਾ ਪਾਈ ਹੋਵੇ, ਕੋਈ ਕੱਲਾ ਨਿਹੰਗ ਬਾਣਾ ਦਾ ਨਹੀਂ, ਗੁਰੂ ਦਾ ਬਾਣਾ ਹੈ। ਜੇ ਹੁਣ ਪੰਡਤ ਟਿੱਕਾ ਲਾ ਕੇ ਜਾ ਕੇ ਉੱਥੇ ਕੋਈ ਹਰਕਤ ਕਰ ਆਵੇਗਾ ਤਾਂ ਉਹਨੂੰ ਕੀ ਮੰਨੋਗੇ? ਉਹਦਾ ਕੀ ਸਵਾਲ ਕਰੋਗੇ? ਜੇ ਕੋਈ ਸਾਧ ਜਾ ਕੇ ਮਤਲਬ ਜਾਂ ਕੋਈ ਕੁੜਤੇ ਪਜਾਮਾ, ਉਹਦਾ ਉਹਨਾਂ ਆਪਸ ਚ ਦੇਣ ਲੈਣ ਹੈ, ਸੰਬੰਧ ਹੈ, ਉਹਦੇ ਨਾਲ ਸਾਡਾ ਕੋਈ ਮਤਲਬ ਨਹੀਂ। ਨਾ ਬਾਣਾ ਕਰਕੇ ਇਸ ਨੂੰ ਨਿੰਦਿਆ ਹੀ ਜਾ ਸਕਦਾ ਹੈ ਵੀ ਬਾਣਾ ਉਹਨਾਂ ਨੇ ਪਾਇਆ, ਇਹ ਕਿਸ ਤਰ੍ਹਾਂ, ਕੀ ਉਹਨਾਂ ਦਾ ਦੇਣ ਲੈਣ ਸੀ, ਉਹਦਾ ਇਨਵੈਸਟੀਗੇਸ਼ਨ ਪੁਲਿਸ ਨੇ ਕਰਨੀ ਹੈ ਵੀ ਨਿਹੰਗ ਸਿੰਘ ਸੱਚੇ ਸੀ। ਚਲੋ ਇਹ ਮੈਂ ਗੱਲ ਕਹਿ ਦਿੰਦਾ ਵੀ ਉਹ ਪਾਰਟੀ ਚੱਕਣ ਵਾਲੀ ਸੱਚੀ ਸੀ ਜਾਂ ਕਈ ਨਾ ਲੋਕ ਕਰਦੇ ਇਸੇ ਤਰ੍ਹਾਂ ਹੀ ਨੇ ਵੀ ਦੇਣ ਲੈਣ ਕਰ ਲੈਂਦੇ ਨੇ, ਮੁੜ ਕੇ ਮੁੱਕਰ, ਜਦੋਂ ਕੰਮ ਹੋ ਜਾਂਦਾ ਉਦੋਂ ਮੁੱਕਰ ਜਾਂਦੇ।
ਜੀ ਸਹੀ।
ਅਫਸਰਾਂ ਨਾਲ ਵੀ ਇਹ ਕਰਦੇ ਨੇ, ਜਿਹੜਾ ਬੰਦਾ ਵਿੱਚ ਪਿਆ ਹੁੰਦਾ ਉਹਦੇ ਨਾਲ ਵੀ ਇਹ ਕਰਦੇ ਨੇ। ਜਦੋਂ ਤਾਂ ਕੰਮ ਕਰਾਉਣਾ ਹੁੰਦਾ ਹੈ, ਉਹ ਤਾਂ ਬਾਪੂ ਕਹਿਣਗੇ, ਚਾਚਾ ਕਹਿਣਗੇ, ਠੀਕ ਹੈ। ਜਦੋਂ ਕੰਮ ਹੋ ਜਾਂਦਾ, ਫਿਰ ਜਦੋਂ ਚੀਜ਼ ਲੈਣੀ ਦੇਣੀ ਹੁੰਦੀ ਹੈ, ਉਦੋਂ ਮੁੱਕਰ ਜਾਂਦੇ ਆ। ਇਹ ਤਾਂ ਉਹਨਾਂ ਦਾ ਆਪਣਾ ਮੈਟਰ ਹੈ, ਸਾਡਾ ਇਹਦੇ ਨਾਲ ਕੋਈ ਮਤਲਬ ਨਹੀਂ। ਭਾਵੇਂ ਉਹਨਾਂ ਲੈਣੇ ਆ, ਨਹੀਂ ਲੈਣੇ, ਦੇਣੇ ਆ, ਨਹੀਂ ਦੇਣੇ, ਇਹ ਤਾਂ ਬਾਣੇ ਨਾਲ ਕੋਈ ਕਲੰਕਿਤ ਨਹੀਂ, ਬਾਣਾ ਨਹੀਂ ਕਦੀ ਕਲੰਕ ਹੋਏਗਾ। ਮੈਂ ਤੁਹਾਨੂੰ ਉਦਾਹਰਨਾਂ ਦਿੱਤੀ ਹੈ ਵੀ ਕੱਲ ਨੂੰ ਕੋਈ ਜੋ ਮੰਦਰ ਦਾ ਪੁਜਾਰੀ ਜਾਂ ਮੰਦਰ ਦਾ ਟਿੱਕਾ ਲਾ ਕੇ ਵਗ ਜਾਏਗਾ, ਭਾਵੇਂ ਕਿਸੇ ਵੀ ਧਰਮ ਨੂੰ ਮੰਨਦਾ ਹੈ, ਉਹਦੇ ਮੰਦਰ ਦਾ ਥੋੜੀ ਗੱਲ ਹੈ ਵੀ ਮੰਦਰ ਬਦਨਾਮ ਹੋ ਗਿਆ।
ਠੀਕ ਹੈ, ਉਹ ਤਾਂ ਜਿਸ ਬੰਦੇ ਨੇ ਕਰਮ ਕਰਨਾ, ਕ੍ਰਾਈਮ ਕਰਨਾ, ਉਹਨੂੰ ਭੁਗਤਣਾ ਪੈਣਾ ਹੈ। ਭਾਵੇਂ ਕਿਸੇ ਵੀ ਚੀਜ਼ ਤੇ। ਹੁਣ ਤੁਸੀਂ ਪੱਤਰਕਾਰ ਹੋ, ਹੁਣ ਪੱਤਰਕਾਰ ਸਾਰੀਆਂ ਹੁਣ ਸਾਰਾ ਕੁਝ ਲੈਂਦੇ ਦਿੰਦੇ ਵੀ ਨੇ, ਤੁਹਾਨੂੰ ਵੀ ਪਤਾ ਹੈ।
ਸਹੀ ਗੱਲ ਹੈ।
ਠੀਕ ਹੈ, ਕਿਸੇ ਦੀ ਖਬਰ ਕਿੱਧਰ ਨੂੰ ਲਾਤੀ, ਕਿਸੇ ਦੀ ਕਿੱਧਰ ਨੂੰ ਲਾਤੀ, ਕੋਈ ਗੱਲ ਹੋਰ ਹੁੰਦੀ ਹੈ, ਚੱਕ ਕੇ ਹੋਰ ਪਹਾੜ ਬਣਾਉਂਦੇ ਆ। ਕਦੀ ਮੋਦੀ ਨੂੰ ਕਹਿੰਦੇ ਜੀ ਸਸਪੈਂਡ ਕਰਤਾ, ਮੋਦੀ ਨੂੰ ਐਂ ਕਰਤਾ, ਭਗਵੰਤ ਨੂੰ ਐਂ ਕਰਤਾ ਜੀ, ਬਾਦਲ ਨੂੰ ਐਂ ਕਰਤਾ। ਇਹ ਤਾਂ ਤੁਹਾਡੀ ਲੀਡ ਹੈ, ਠੀਕ ਹੈ।
ਨਹੀਂ ਬਾਬਾ ਜੀ, ਫਿਰ ਵੀ ਅਸੀਂ ਜਿਹੜਾ ਆਪਣਾ ਆਪਣਾ ਕਰਮ ਜਿਹੜਾ ਕਰਦੇ ਹਾਂ, ਅਸੀਂ ਇਮਾਨਦਾਰੀ ਨਾਲ ਕਰਮ ਕਰਦੇ ਹਾਂ, ਆਪਾਂ ਸੱਚ ਦਿਖਾਉਣ ਦੀ
ਕੋਸ਼ਿਸ਼। ਜਿਹੜੀਆਂ ਵੀਡੀਓ ਚੱਲਦੀਆਂ ਨੇ, ਮੈਂ ਵੀ ਪਹਿਲਾਂ ਵੀ ਕਹਿ ਕੇ ਮੈਂ ਵੇਖ ਕੇ, ਪਰ ਜੇ ਕੋਈ ਵੇਖ ਲਈਏ ਚ ਸੱਚ ਨਹੀਂ ਹੁੰਦਾ ਕੁਝ। ਮਾੜਾ ਜਿਹਾ ਹਾਦਸਾ ਕੋਈ ਹੁੰਦਾ ਤੇ ਪੱਤਰਕਾਰ ਉਹਨੂੰ ਅਸਮਾਨ ਤੇ ਲਾ ਦਿੰਦਾ ਹੈ, ਪਾੜ ਦਿੰਦਾ ਹੈ ਵੀ ਇੱਥੇ ਪਤਾ ਨਹੀਂ ਕੀ ਹੋ ਗਿਆ, ਵੀ ਦੁਨੀਆ ਹੀ ਮਰ ਗਈ ਜਾਂ ਅੜ ਗਈ। ਨਾਰਮਲ ਦੀ ਗੱਲ ਹੈ, ਵੀ ਪੱਤਰਕਾਰੀ ਵੀ ਇਹ ਵਿਸ਼ਾ। ਤੁਸੀਂ ਮੇਰਾ ਚਲਾਉਣਾ ਨਹੀਂ ਇਹ, ਜਿਹੜਾ ਮੈਂ ਹੁਣ ਤੁਹਾਡੇ ਨਾਲ ਸਵਾਲ ਕੀਤਾ, ਹੋਰ ਮੇਰੇ ਟੌਪਿਕ ਚਲਾ ਦੋਗੇ, ਪਰ ਇਹ ਪੱਤਰਕਾਰ ਬਾਣੇ ਬਾਣੇ ਕਰੀ ਜਾਂਦੇ, ਪਰ ਪੱਤਰਕਾਰੀ ਵਿਸ਼ਾ ਤੁਸੀਂ ਚਲਾਉਣਾ ਨਹੀਂ ਮੇਰਾ। ਜੇ ਚੱਲ ਗਿਆ ਮੈਂ ਤੁਹਾਨੂੰ ਨਾਮ ਦੇਵਾਂਗਾ ਵੀ ਸਾਡੇ ਪੱਤਰਕਾਰਾਂ ਤੇ ਵੀ ਬਾਬਾ ਜੀ ਨੇ ਕਮੈਂਟ ਕੀਤੀ ਹੈ। ਤੇ ਸਾਰੇ ਪੱਤਰਕਾਰ ਇੱਕ ਤਰ੍ਹਾਂ ਨਹੀਂ ਹੈਗੇ, ਕਈ ਸਹੀ ਖਬਰ ਵੀ ਲਾਉਂਦੇ ਆ, ਕਈ ਆਪਣਾ ਅਗਲੇ ਨੂੰ ਦਬਾਉਣ ਵਾਸਤੇ ਵੀ ਕਹਿੰਦੇ ਜਾਂ ਕੋਈ ਮੱਥਾ ਟੇਕ ਸਾਨੂੰ, ਨਹੀਂ ਤਾਂ ਅਸੀਂ ਤੇਰੀ ਭੰਡੀ ਕਰ ਦਿੰਦੇ ਆ। ਠੀਕ ਹੈ, ਜੇ ਹੁਣ ਵਿਜੀਲੈਂਸ ਫੜਦੀ ਹੈ ਤੇ ਵਿਜੀਲੈਂਸ ਵੀ ਪੈਸੇ ਲੈਂਦੀ ਹੈ, ਉਹੀ ਅਫਸਰ ਲੱਗੇ ਹੁੰਦੇ ਨੇ ਥਾਣਿਆਂ 'ਚ, ਉਹੀ ਡੀਐਸਪੀ ਲੱਗਿਆ ਹੁੰਦਾ ਹੈ, ਉਹੀ ਐਸਪੀ ਲੱਗਿਆ ਹੁੰਦਾ ਹੈ, ਠੀਕ ਹੈ, ਤੇ ਮੁੜ ਕੇ ਉਹੀ ਵਰਦੀ ਦੇ ਵਿੱਚ ਫਿਰ ਵਿਜੀਲੈਂਸ ਬੁਲਾ ਦਿੰਦੇ ਆ, ਫਿਰ ਫੜਦੀ ਹੈ ਤੇ ਫੜ ਕੇ ਪੈਸੇ ਲੈ ਕੇ ਫਿਰ ਛੱਡ ਦਿੰਦੀ ਹੈ। ਇਹ ਤਾਂ ਕਿੱਤਾ ਹੋ ਗਿਆ, ਠੀਕ ਹੈ ਨਾ? ਜੇ ਸਹੀ ਲਾ ਦੇ ਨਾਲ ਕੰਮ ਕਰੀਏ ਤੇ ਤੁਸੀਂ ਕੋਈ ਵੀ ਨਹੀਂ ਕਰ ਸਕਦਾ।
ਚਲੋ ਬਾਬਾ ਜੀ, ਆਪਾਂ ਫਿਰ ਵੀ ਵਿਸ਼ੇ ਤੋਂ ਭਟਕਦੇ ਨਾ ਹੋਈਏ ਜਿਹੜਾ ਹੈਗਾ।
ਨਹੀਂ, ਵਿਸ਼ਾ ਨਹੀਂ ਭਟਕਿਆ। ਤੁਸੀਂ ਬਾਣੇ ਦੀ ਕਲੰਕਿਤ ਦੀ ਗੱਲ ਕੀਤੀ, ਮੈਂ ਤਾਂ ਇਹ ਵਿਸ਼ੇ ਨੂੰ ਲਿਆ ਹੈ। ਠੀਕ ਹੈ, ਬਾਣਾ ਕਲੰਕ ਨਹੀਂ ਹੁੰਦਾ, ਬਾਣਾ ਤਾਂ ਕਲਗੀਧਰ ਪਾਤਸ਼ਾਹ ਦਾ ਹੈ। ਮੈਂ ਕੋਈ ਵਿਸ਼ਾ ਤੋਂ ਭਟਕਿਆ ਨਹੀਂਗਾ, ਮੈਂ ਸੱਚ ਸੱਚ ਕਿਹਾ ਹੈ। ਗੁਰਬਾਣੀ ਕਹਿੰਦੀ, ਜੇ ਕੋਈ ਬੋਲੇ ਸੱਚ ਕੂੜਾ ਜਲ ਜਾਵੀ। ਗੁਰਬਾਣੀ ਦਾ ਸ਼ਬਦ ਆ, ਮੈਂ ਕਿਤੋਂ ਬਾਹਰੋਂ ਨਹੀਂ ਬੋਲਦਾ, ਨਾ ਕਿਸੇ ਦੀ ਨਿੰਦਾ ਹੀ ਕਰਦਾ। ਠੀਕ ਹੈ, ਪੱਤਰਕਾਰ ਵੀ ਮੇਰੇ ਸੱਜਣ ਮਿੱਤਰ ਨੇ, ਭਰਾ ਨੇ, ਸਾਰੀ ਦੁਨੀਆ। ਮੈਂ ਤੇ ਇੱਕ ਤੁਹਾਡੇ ਸਵਾਲ ਦਾ ਵਿਸ਼ਾ ਕੀਤਾ ਵੀ ਦੇਖੋ, ਦੁਨੀਆ ਸਾਰੀ ਇੱਕ ਨਹੀਂ, ਬਾਣਾ ਕਲੰਕਿਤ ਨਹੀਂ। ਜੇ ਉਹਨਾਂ ਨੇ ਅਪਰਾਧ ਕੀਤਾ ਹੈ, ਉਹਨਾਂ ਨੂੰ ਸਜ਼ਾ ਮਿਲ ਜਾਊ।
ਜੀ।
ਠੀਕ ਹੈ ਨਾ? ਉਹਦਾ ਇਨਵੈਸਟੀਗੇਸ਼ਨ ਅਫਸਰ ਨੇ ਵਿੱਚ ਵੇਖਣਾ ਹੈ, ਠੀਕ ਹੈ, ਵੀ ਇਹ ਕੀ ਚੀਜ਼ ਹੈ, ਕੀ ਨਹੀਂ।
ਜੀ।
ਹੋ ਸਕਦਾ ਗੁਰਪਿਆਰ 'ਚ ਕੋਈ ਫਰਕ ਹੋਵੇ ਜਾਂ ਉਹਦੇ 'ਚ ਫਰਕ ਹੋਵੇ ਜਾਂ ਕੀ ਕਰਿਆ ਜਾਂ ਸਹਿਮਤੀ ਨਾਲ ਤੁਰਿਆ ਹੁੰਦਾ। ਕਈ ਵਾਰ ਹੁਣ ਜਿਹੜਾ ਹਾਈ ਕੋਰਟ ਦੀ ਰਿਟ ਪਵਾ ਦਿੰਦੇ, ਚਲੋ ਮੈਂ ਇੱਧਰ ਚੱਲ ਪੈਣਾ, ਬੰਦਾ ਸਹਿਮਤ ਹੁੰਦਾ ਹੈ, ਬੰਦਾ ਬਾਹਰ ਹੁੰਦਾ ਹੈ ਤੇ ਹਾਈ ਕੋਰਟ ਦੀ ਰਿਟ ਪਵਾ ਦਿੰਦੇ ਆ, ਤੇ ਹਾਈ ਕੋਰਟ ਉਹ ਬੰਦਾ ਜਦੋਂ ਰਿਟਰਨ ਅਫਸਰ ਆਉਂਦਾ ਹੈ ਤੇ ਬੰਦਾ ਜਾ ਕੇ ਥਾਣੇ ਬਹਿ ਜਾਂਦਾ ਹੈ। ਇਹ ਵੀ ਸਾਡੇ ਦੇਖਣ ਚ ਆਉਂਦਾ ਰਿਹਾ। ਮੇਰੀ ਵੀ ਇਸ ਗੱਲ ਤੇ 45 40 ਸਾਲ ਦੀ ਮੈਂ ਇਹੀ ਕੰਮ ਕੀਤੇ ਨੇ, ਰੈਗੂਲਰ ਕੋਰਟ ਦੇ ਵਿੱਚ, ਜੁਡੀਸ਼ੀਅਲ ਦੇ ਵਿੱਚ ਕੰਮ ਕਰਦਾ ਰਿਹਾ। ਮੈਂ ਪਾਵਰ ਅਟਾਰਨੀ ਬਾਬਾ ਸੰਤਾ ਸਿੰਘ ਸੀ। ਮੈਂ ਜੇ ਇੱਕ ਲਾ ਨਹੀਂ ਕੀਤਾ ਤੇ ਮੇਰੇ ਕੋਲ ਲਾ ਹੈ।
ਜੀ ਬਿਲਕੁਲ, ਬਹੁਤ ਇਹ ਜਿਹੜਾ ਹੈਗਾ ਵਧੀਆ ਗੱਲ ਕਹੀ ਹੈ ਬਾਬਾ ਜੀ ਨੇ। ਬਾਬਾ ਕੁਲਵੰਤ ਸਿੰਘ ਚਾਣਕਿਆ ਜੀ, ਇਹ ਜੋ ਕੋਟਕਪੂਰਾ ਦੇ ਗੁਰਦੁਆਰਾ ਦਸਵੀਂ ਪਾਤਸ਼ਾਹੀ ਦੇ ਮੁੱਖ ਪ੍ਰਬੰਧਕ ਨੇ, ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਆਪਣੀ ਜੋ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਤੇ ਨਾਲ ਜੋ ਗੁਰਪਿਆਰ ਸਿੰਘ ਦੀ ਗੱਲ ਨੂੰ ਲੈ ਕੇ ਕੁਝ ਗੱਲਾਂ ਕੀਤੀਆਂ। ਕੱਲ੍ਹ ਦੀ ਜੋ ਮਤਲਬ ਉਹਨਾਂ ਦੀ ਗੱਲਬਾਤ ਹੋਈ ਹੈ, ਜੋ ਉਹਨਾਂ ਨੂੰ ਜੋ ਸੀਆਈਏ ਪੁਲਿਸ ਮੋਹਾਲੀ ਨੂੰ ਜਿਹੜਾ ਸੌਂਪ ਦਿੱਤਾ ਗਿਆ ਕੋਟਕਪੂਰਾ ਪੁਲਿਸ ਦੇ ਰਾਹੀਂ, ਕੋਟਕਪੂਰਾ ਪੁਲਿਸ ਦੀ ਮਦਦ ਨਾਲ ਜੋ ਇਹਨਾਂ ਨੇ ਜੋ ਹੈਲਪ ਕੀਤੀ ਹੈ, ਉਹਨਾਂ ਨੂੰ ਸੁਰੱਖਿਆ ਪ੍ਰੋਵਾਈਡ ਕੀਤੀ ਹੈ। ਬਹੁਤ ਵਧੀਆ ਜਿਹੜਾ ਹੈਗਾ ਇਹਨਾਂ ਨੇ ਕੰਮ ਕਿਹਾ ਵੀ ਮਤਲਬ ਜਿਹੜਾ ਹੈਗਾ ਵੀ ਚੰਗਾ ਹੋਇਆ ਜਿਹੜਾ ਕਿ ਇੱਕ ਵਿਅਕਤੀ ਜੋ ਆਪਣੇ ਪਰਿਵਾਰ ਵਿੱਚ ਜਿਹੜਾ ਹੈਗਾ ਵੀ ਆਪਣੇ ਮਤਲਬ ਵਾਪਸ ਚਲਾ ਗਿਆ, ਸਹੀ ਹੱਥਾਂ ਵਿੱਚ ਚਲਾ ਗਿਆ, ਵੀ ਉਹਨਾਂ ਨਾਲ ਕੁਝ ਹੋਇਆ ਨਹੀਂ, ਕੁਝ ਅਣਸੁਖਾਵੀਂ ਘਟਨਾ ਨਹੀਂ ਵਾਪਰੀ। ਇਸ ਲਈ ਬਹੁਤ ਵਧੀਆ ਜਿਹੜਾ ਹੈਗਾ ਚੰਗੀ ਗੱਲ ਆ। ਹੋਰ ਵੀ ਜਿਹੜਾ ਜਾਣਕਾਰੀ ਇਸ ਟੌਪਿਕ ਤੇ ਜੇ ਮਿਲੀ ਸਾਨੂੰ ਤਾਂ ਹੋਰ ਲੈ ਕੇ ਆਵਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।